ਆਹ ਖੇਤੀਬਾੜੀ ਦੇ ਸੰਦਾਂ ਦੀ ਸੰਭਾਲ ਰੱਖਦਾ ਹੋਇਆ ਮਹਿੰਦਰ ਸਿੰਘ ਤੇ ਬਾਈ ਜੀ ਰੰਗ ਕਰ ਰਹੇ ਆ। ਇਹ ਆਪ ਤਾਂ ਚਿੱਟਾ ਹੋ ਗਿਆ ਲਹੂ ਇਹਦਾ, ਉੱਤੇ ਬੈਠਾ ਹੈ।
ਸਹੀ ਹੈ, ਚਿੱਟਾ ਹੋ ਗਿਆ ਲਹੂ।
ਹਾਂ, ਇਹ ਰੰਗ ਕਿਉਂ ਕਰਾ ਰਹੀ ਕਰਾ ਰਹੇ ਹੈ?
ਇਹ ਰੰਗ ਹੁਣ ਫਿਰ ਗਾਂ ਤੇਰਾ
ਜਰ ਜੁਰ ਨਹੀਂ ਲੱਗੂ, ਸਾਫ਼ ਰਹਿਣਗੇ,
ਜਰਨਾ ਲੱਗੂਗੀ ਫਿਰ, ਨਾਲੇ ਵਾਹੁਣੇ ਵੂਹਣੇ ਸੋਹਣੇ ਲੱਗਦੇ ਵਾਹੁਣੇ ਜੇ।
ਸੋਹਣੇ ਲੱਗਦੇ ਆ।
ਸੰਦਾਂ ਜਗਾਲ ਨਹੀਂ ਲੱਗਦੀ।
ਸੰਗਾਲ ਨੇ ਸੰਭਾਲ ਰੱਖਦਾ ਸੰਦਾਂ ਦੀ। ਇਧਰ ਇਹ ਇੱਕ ਹਾਂ, ਆਪ ਤਾਂ ਚਿੱਟੇ ਹੋਣੇ ਫਿਰਦੇ ਆ।
ਆਪ ਤਾਂ ਚਿੱਟੇ ਬਣੇ ਫਿਰਦੇ ਆ, ਇਹਨਾਂ ਨੂੰ ਚਿੱਟਾ ਰੱਖਣਾ।
ਜਗਦੀਸ਼ ਜੀ ਕਰਿਆ ਹਾਲ ਸੰਦ ਦੇਖ ਸਾਂਭੇ ਕਿਸਾਨ ਨੇ। ਹਾਂ, ਚੱਕਦੇ ਚੱਕਦੇ ਬਣਾ ਦੇ ਵਧੀਆ ਤੋਤਾ। ਇਹ ਆਪਣਾ ਉਹ ਕੀ ਕਹਿੰਦੇ ਹੁੰਦੇ ਇਹਨੂੰ?
ਤੋਤਾ।
ਨਾ ਤੋਤਾ ਥੋੜੋ ਹੈ ਇਹ, ਇਹਦਾ ਉਹ ਹੈ ਰੰਦਾ। ਰੰਦੇ ਨੂੰ ਤੋਤਾ ਹੀ ਦੱਸਦਾ ਕੀ ਉਹ ਤਾਂਹੀਓ ਤੂੰ ਉਹ ਹੈਗਾ ਹਨਾ, ਕੀ ਕਹਿੰਦੇ ਹੁੰਦੇ ਆ?
ਅਭਿਸ਼ੇਕ ਬੱਚਨ।
ਨਾ ਨਾ, ਉਹ ਇਹ ਚੱਲ ਆਪਾਂ ਕਾਹਨੂੰ ਹੋਰ ਦੱਸਣਾ ਹੈ। ਬਾਹਰ ਵੀ ਉਧਰ ਵੀ ਕਰੀ ਜਾਂਦੇ ਆ। ਆ ਬੈਠਾ ਵੱਡਾ ਉਹ ਬਣਿਆ ਚੌਧਰੀ, ਉੱਤੇ ਟਰੈਕਟਰ ਤੇ ਚੜਿਆ। ਇਹ ਫੜ ਲਓ ਪੂਛ ਇਹਦੀ। ਇਧਰ ਆ ਜਾਂਦਾ ਤੋਤਿਆਂ ਨੂੰ ਰੰਗ ਕਰੀ ਚਮਕਾਈ ਜਾਂਦਾ। ਬਣਾ ਦੇ ਬਣਾ ਦੇ ਵਧੀਆ ਜਮਾ। ਇਹ ਸੰਦਾਂ ਦੀ ਸੰਭਾਲ ਇਹਨੂੰ ਕਹਿੰਦੇ ਆ, ਸੰਦਾਂ ਦੀ ਸੰਭਾਲ। ਸ਼ੌਂਕ ਜੱਟ ਦੇ, ਸ਼ੌਂਕੀ ਜੱਟ। ਇਧਰ ਆ ਤਵੀਆਂ ਕਰੀਆਂ ਪਈਆਂ ਲਾਲੋ ਲਾਲ, ਚਮਕਦੀਆਂ ਨੇ। ਹਾਂ, ਬਣਾ ਦਿਓ ਬਣਾ ਦਿਓ ਵਧੀਆ ਬਣਾ ਦਿਓ, ਜਰ ਨਹੀਂ ਲੱਗੂ। ਇਹ ਆ ਗਈਆਂ ਤਵੀਆਂ। ਕਿੰਨੀਆਂ ਤਵੀਆਂ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਦੂੰਜੇ ਦੀ ਸੋਲਾਂ ਤਵੀਆਂ ਇਹ ਲੱਗੇ ਪਿਆ। ਇਧਰ ਆਹ ਜਿੰਦਰਾ ਵੱਟਾਂ ਪਾਉਣ ਵਾਲਾ, ਇਹ ਵੀ ਚਮਕਾਤਾ ਨੀਲਾ ਰੰਗ। ਆ ਬੈੱਡ ਬੁੱਡ ਜੇ ਸਾਰੇ ਡੰਗੇ ਕਰੀ ਜਾਂਦੇ ਜੋਰਾਂ ਸ਼ੋਰਾਂ ਤੇ ਕਰਕੇ ਆ ਰੋੜੂ ਜੇ ਤੇ ਬਾਹਰ ਕੱਢ ਦਿੰਦੇ ਆ। ਮਾਂ ਦੇ ਪੁੱਤ ਕਿਹੜਾ ਘੱਟ ਹੈ। ਹਾਂ, ਬੜੀ ਸੰਦਾਂ ਦੀ ਸੰਭਾਲ ਆ, ਸਾਰਿਆਂ ਨੂੰ ਕਰਨਾ ਰੰਗ ਕੇ। ਬਹੁਤ ਵੱਡੇ ਵੱਡੇ ਸਾਂਭ ਰੱਖਿਆ ਕਸੀਏ ਮਸ਼ੀਨਾਂ। ਆ ਤਾਂ ਇਹਦੇ ਕਾ ਹੋਰ ਜੁਗਾੜ ਹੈ। ਆ ਉਹ ਹੈ ਨਾ ਲਸਣ ਬੀਜਣ ਵਾਲੀ, ਲਸਣ ਵਾਲੀ ਸੀਸਿਆਂ ਜਿਹੜੀ ਵਾਲੀ ਆ ਪਈਆਂ ਤਵੀਆਂ ਤੇ ਬਾਹਰ ਵੀ ਰੰਗ ਕਰੀ ਜਾਂਦੇ ਆ। ਚਮਕਾ ਦਿਓ ਸਾਰੇ। ਆ ਸੀ ਦੂਜਾ ਆਪਣਾ ਵੱਡਾ ਰੰਦਾ ਆਹ ਸੀ।